328 ਪਾਵਨ ਸਰੂਪ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਦਲਕਿਆਂ ਵੱਲੋਂ ਚੋਰੀ ਵੇਚ ਦਿੱਤੇ ਸਨ ਤਿੰਨਾਂ ਦੇ ਇਨਸਾਫ ਲਈ ਪਿਛਲੇ 5 ਸਾਲਾਂ ਤੋਂ ਨਿਰੰਤਰ ਪੰਥਕ ਹੁਕਾ ਦਿੱਤਾ ਜਾ ਰਿਹਾ ਸੀਗਾ ਅੱਜ ਇੱਥੇ ਮਹਾ ਪੰਚਾਇਤ ਹੋਈ ਜਿਸ ਵਿੱਚ ਸਰਕਾਰ ਵੱਲੋਂ ਸਰਦਾਰ ਕੋਰਤਾਰ ਸਿੰਘ ਸਦਵਾ ਸਪੀਕਰ ਅਤੇ ਇੰਦਰਬੀਰ ਸਿੰਘ ਜੀ ਨਿਜੀ ਸਾਹਿਬ ਹਰਜੋਤ ਸਿੰਘ ਸਿੱਖਿਆ ਮੰਤਰੀ ਇਹ ਤਿੰਨ ਵਜ਼ੀਰ ਪੰਜਾਬ ਸਰਕਾਰ ਵੱਲੋਂ ਅੱਜ ਇੱਥੇ ਪੰਥਕ ਹੋ ਕੇ ਤੇ ਪਹੁੰਚੇ ਤੇ ਦੁਪਹਿਰ ਨੂੰ ਆ ਕੇ ਐਲਾਨ ਕੀਤਾ ਗਿਆ ਕਿ ਹਰ ਹਾਲਤ ਅਸੀਂ 328 ਪਾਵਨ ਸਰੂਪਾਂ ਬਾਬਤ ਹੋਈ ਦੇਰੀ ਦੀ ਸਰਕਾਰ ਮਾਫੀ ਮੰਗਦੀ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਂਦ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ ਨੂੰ ਜਾਗਤ ਜੋਤ ਐਕਟ ਨੂੰ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਅਸੀਂ ਐਫ ਆਈ ਆਰ ਦਰਜ ਕਰਨ ਤੋਂ ਬਿਨਾਂ ਨਹੀਂ ਜਾਵਾਂਗੇ ਜਦ ਕੀ ਇਹਨਾਂ ਦਾ 12 ਵਜੇ ਦਾ ਟਾਈਮ ਸੀ ਤੇ ਹੁਣ ਇੱਥੇ ਪੌਣੇ 7 ਵਜਣ ਵਾਲੇ ਨੇ ਰਾਤ ਦੇ ਸ਼ਾਮ ਦੇ ਐਫ ਆਈ ਆਰ ਦੀ ਕਾਪੀ ਲੈ ਕੇ ਆਪ ਮੇਰੇ ਕੋਲੇ ਪੰਥਕ ਹੋ ਕੇ ਤੇ ਪਹੁੰਚੇ ਆ ਤੇ ਅਸੀਂ ਜਿੱਥੇ ਇਹਨਾਂ ਨੂੰ ਜੀ ਆਇਆਂ ਕਹਿੰਦੇ ਇਸ ਗੱਲ ਦੀ ਤੁਸੀਂ ਵਧਾਈ ਦੇ ਪਾਤਰੋ ਗੁਰੂ ਤੁਹਾਨੂੰ ਖੁਸ਼ੀਆਂ ਦੇ ਕਿ ਤੁਸੀਂ ਅੱਜ ਗੁਰੂ ਦੇ ਹੱਕ 'ਚ ਹਾ ਦਾ ਨਾਰਾ ਮਾਰਿਆ ਗੁਰੂ ਸਾਹਿਬ ਤੇ ਅਟੈਕ ਸੀਗਾ ਉਸ ਅਟੈਕ ਨੂੰ ਰੋਕਣ ਲਈ ਅੱਜ ਜਿਹੜੀ ਦੋਸ਼ੀਆਂ ਖਿਲਾਫ ਕਾਰਵਾਈ ਦੀ ਗੱਲ ਸ਼ੁਰੂਆਤ ਹੋਈ ਮੁਬਾਰਕ ਬਾਤ ਪੰਜਾਬ ਸਰਕਾਰ ਨੇ ਇਸ ਗੱਲ ਨੂੰ ਸੁਣਿਆ ਅੱਗੇ ਤੋਰਿਆ ਤੇ ਮੈਂ ਇਹ ਵੀ ਕਵਾਂਗਾ ਸੰਧਵਾ ਸਾਹਿਬ ਅੱਜ ਜਿਹੜੀ ਸ਼ੁਰੂਆਤ ਹੋਈ ਇਹਨੂੰ ਨੇਪਰੇ ਵੀ ਚਾੜਿਓ ਇਹ ਵਿੱਚ ਵਿਚਾਲੇ ਨਾ ਰਹਿ ਜਾਏ ਤੀਸਰੀ ਗੱਲ ਕਵਾਂਗਾ ਸੰਧਵਾ ਸਾਹਿਬ ਅੱਗੇ ਤੋਂ ਕਿਸੇ ਸਿੱਖ ਨੂੰ 5 ਸਾਲ ਗੁਰੂ ਵਾਸਤੇ ਸੜਕ ਤੇ ਨਾ ਬਹਿਣਾ ਪਵੇ ਇਹ ਵੀ ਖਿਆਲ ਰੱਖਿਓ ਚੌਥੀ ਗੱਲ ਇਹ ਵੀ ਕਵਾਂਗਾ ਸੰਧਵਾ ਸਾਹਿਬ ਵਿਧਾਨ ਸਭਾ ਦੇ ਵਿੱਚ ਲਿਜਾ ਕੇ ਇੱਕ ਕਾਨੂੰਨ ਪਾਸ ਕਰਾ ਦਿਓ ਕਿ ਭਵਿੱਖ ਵਿੱਚ ਅਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਕੋਈ ਵਾਰ ਕਰਦਾ ਏ ਇਸ ਤਰ੍ਹਾਂ ਦੀ ਹਿਮਾਕਤ ਕਰਦਾ ਏ ਉਹਦੇ ਲਈ ਸਜ਼ਾ ਸਜਾਏ ਫਾਂਸੀ ਮੌਤ ਹੋਏਗੀ ਤਾਂ ਕਿ ਭਵਿੱਖ ਵਿੱਚ ਕੋਈ ਗੁਰੂ ਸਾਹਿਬ ਤੇ ਬਾਰ ਨਾ ਕਰ ਸਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰਬਸਾਂਝੀ ਵਾਲਤਾ ਦੇ ਪ੍ਰਤੀਕ ਨੇ ਸਮੁੱਚੀ ਮਾਨਵਤਾ ਦੇ ਕਲਿਆਣਕਾਰੀ ਨੇ ਉਹ ਹਰੇਕ ਨੂੰ ਆਜ਼ਾਦ ਫਿਜਾ ਦਾ ਨਿਗ ਦੇਣ ਵਾਲੇ ਮਨੁੱਖੀ ਅਧਿਕਾਰਾਂ ਦੀ ਆਵਾਜ਼ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਤਾਂ ਰੁਕਣ ਗਈਆਂ ਕਾਨੂੰਨ ਸਜਾਏ ਮੌਤ ਹੋਊ ਔਰ ਜਿਹੜੇ ਲੋਕ ਬੇਅਦਬੀ ਕਾਂਡ ਖੇਡ ਕੇ ਅਮਨ ਸ਼ਾਂਤੀ ਭਾਈਚਾਰਕਾਂਜ ਨੂੰ ਲਾਂਬੂ ਲਾ ਕੇ ਸਿਆਸੀ ਰੋਟੀਆਂ ਸੇਕਦੇ ਨੇ ਉਹਨਾਂ ਦੀਆਂ ਦੁਕਾਨਾਂ ਵੀ ਤਾਂ ਬੰਦ ਹੋਣੀਆਂ ਨੇ ਜੇ ਇਹ ਕਾਨੂੰਨ ਸਜਾਏ ਮੌਤ ਤੱਕ ਪਾਸ ਹੋ ਔਰ ਇਹ ਕਾਨੂੰਨ ਕੱਲਾ ਭਾਰਤ ਵਿੱਚ ਹੀ ਨਹੀਂ ਅਮਰੀਕਾ ਕੈਨੇਡਾ ਜਿੱਥੇ-ਜਿੱਥੇ ਵੀ ਪੰਜਾਬੀ ਜਾਂ ਭਾਰਤੀ ਲੋਕ ਗਏ ਹੋਏ ਨੇ ਉਹਨਾਂ ਸਰਕਾਰਾਂ ਤੱਕ ਰابطਾ ਕਰਕੇ ਇਹ ਕਾਨੂੰਨ ਲਾਗੂ ਕੀਤੇ ਜਾਣ ਤੇ ਜਿਹੜਾ ਭਾਈ ਗੁਰਜੀਤ ਸਿੰਘ ਪਿਛਲੇ ਡੇਢ ਸਾਲ ਤੋਂ ਟਾਵਰ ਤੇ ਬੈਠਾ ਹੈ ਉਹ ਵੀ ਤੁਹਾਡੇ ਇਸ ਕਾਨੂੰਨ ਦੀ ਆਸ ਲਈ ਬੈਠਾ ਹੈ ਤੇ ਸਾਨੂੰ ਆਸ ਹੈ ਕਿ ਅੱਜ 328 ਪਾਵਨ ਸਰੂਪ ਜਿਹੜੇ ਬਾਦਲ ਕਾਂ ਚੋਰੀ ਵੇਚੇ ਸੀ ਅੱਜ ਉਹ ਮੋਹਰ ਲੱਗ ਗਈ ਕਿ ਬਾਦਲ ਕੇ ਗੁਰੂ ਸਾਹਿਬ ਚੋਰੀ ਵੇਚ ਕੇ ਵੀ ਖਾ ਜਾਂਦੇ ਉਹਨਾਂ ਨੇ ਇਹ ਕੰਮ ਕੀਤੇ ਸਾਡੀ ਉਹਨਾਂ ਨਾਲ ਕੋਈ ਜਮਾਂਦਰੂ ਲੜਾਈ ਨਹੀਂ ਸੀ ਆ ਚੀਜ਼ਾਂ ਕਰਕੇ ਲੜਾਈ ਹੋਈ ਆ ਅੱਗੇ ਕਹਿੰਦੇ ਸੀਗੇ ਫਲਾਣਾ ਇਹ ਏਦਾਂ ਗਲਤ ਕਹਿ ਰਹੇ ਨੇ ਝੂਠ ਬੋਲ ਰਹੇ ਹੁਣ ਤਾਂ ਸੱਚ ਹੋ ਗਿਆ ਹਾਈ ਕੋਰਟ ਨੇ ਕਹਿ ਦਿੱਤਾ ਮਹਾਪੰਚਾਇਤ ਨੇ ਐਲਾਨ ਕਰਤਾ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਔਰ ਬਾਬਾ ਸਰਬਜੋਤ ਸਿੰਘ ਜੀ 베ਦੀ ਸਾਹਿਬ ਅੱਜ ਉਹਨਾਂ ਸਾਰਿਆਂ ਨੇ ਆ ਕੇ ਇੱਥੇ ਹਾਜ਼ਰੀ ਲਵਾਈ ਜਗਜੀਤ ਸਿੰਘ ਜੀ ਡੱਲੇਵਾਲ ਸੰਯੁਕਤ ਕਿਸਾਨ ਮੋਰਚਾ ਗੈ ਰਾਜਨੀਤਿਕ ਬਲਦੇਵ ਸਿੰਘ ਸਿਰਸਾ ਇਨਾਂ ਸਾਰਿਆਂ ਨੇ ਰਲ ਮਿਲ ਕੇ ਅੱਜ ਇਹ ਮਹਾਪੰਚਾਇਤ ਸੱਦੀ ਉਸ ਮਹਾਪੰਚਾਇਤ ਨੂੰ ਮੁਖ ਰੱਖ ਕੇ ਉਹ ਤੇ ਅਕੀਦਾ ਕਰਦੇ ਆ ਉਹਨਾਂ ਦੀਆਂ ਭਾਵਨਾਵਾਂ ਨੂੰ ਅਸੀਂ ਸੰਧਵਾ ਸਾਹਿਬ ਤੁਹਾਨੂੰ ਇਸ ਗੱਲ ਤੇ ਜੀ ਆਇਆਂ ਕਹਿੰਨੇ ਕਿ ਤੁਸੀਂ ਚਲੋ ਦੇਰ ਆਏ ਦਰਸਤ ਆਏ ਪਰ ਅੱਗੇ ਤੋਂ ਦੇਰੀ ਨਾ ਹੋਵੇ ਗੁਰੂ ਖਾਤਰ ਪੰਥ ਖਾਤਰ ਪੰਜਾਬ ਖਾਤਰ ਮਨੁੱਖੀ ਅਧਿਕਾਰਾਂ ਖਾਤਰ ਜਮਹੂਰੀਅਤ ਸੰਵਿਧਾਨ ਕਾਨੂੰਨ ਖਾਤਰ ਕਿਤੇ ਵੀ ਦੇਰੀ ਨਾ ਹੋਵੇ ਤੁਹਾਡੇ ਤੋਂ ਅਸੀਂ ਭਵਿਕ ਵਿੱਚ ਆਸ ਕਰਾਂਗੇ ਅੰਮ੍ਰਿਤਸਰ ਨੂੰ ਤੁਸੀਂ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਮੁਬਾਰਕਬਾਦ ਇਹਨੂੰ ਇੰਪਲੀਮੈਂਟ ਵੀ ਕਰਾ ਦਿਓ ਦੂਸਰਾ ਆ ਜਿਹੜੇ ਬੁੱਤ ਇੱਥੇ ਨੱਚਣ ਵਾਲਿਆਂ ਦੇ ਲਾਏ ਹੋਏ ਸੀਗੇ ਇਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ ਲਾਉਣ ਇੱਥੇ ਲਾਇਆ ਉਹਦਾ ਉਤ ਘਾਟਨ ਕਰਨ ਜਾ ਰਿਹਾ ਔਰ ਦੂਸਰਾ ਹਰੀ ਸਿੰਘ ਨਲੂਆ ਹਰੀ ਸਿੰਘ ਨਲੂਆ ਇਹ ਉਹ ਲੌਣ ਜਾ ਰਹੇ ਨੇ ਕਿ ਸਾਡੀ ਪਨੀਰੀ ਇੱਥੇ ਆ ਕੇ ਇਹ ਨਾ ਕਵੇ ਮੈਂ ਨੱਚਣ ਗਾਉਣ ਵਾਲੇ ਤੇ ਕੁਲਚੇ ਸ਼ੋਲੇ ਖਾ ਕੇ ਆ ਗਿਆ ਉਹ ਹਰੀ ਸਿੰਘ ਦੇ ਸੁਪਨੇ ਲੈ ਕੇ ਜਾਵੇ ਨਲੂਏ ਦੇ ਉਹ ਮੁਖਮਚੰਦ ਅਜੀਦੂਦੀਨ ਸ਼ੇਰੇ ਪੰਜਾਬ ਮੈਂ ਕਹਿੰਦਾ ਸਾਰਾ ਇਕੱਠਾ ਕਰ ਦਿਓ ਪਤਾ ਲੱਗ ਜਾਏ ਕਿ ਆਹ ਸਰਕਾਰ ਖਾਲਸਾ ਸੀ ਆਹ ਦਰਬਾਰ ਖਾਲਸਾ ਹੈ ਆਹ ਰਾਜ ਖਾਲਸਾ ਹੈ ਇਹ ਸਰਬ ਸੰਝਾ ਉਹ ਖਾਲਸਾ ਰਾਜ ਸੀ ਜਿਨੇ ਹਰੇਕ ਭਾਈਚਾਰੇ ਨੂੰ ਆਜਾਦ ਫਿਜਾ ਦਾ ਨਿਗ ਦਿੱਤਾ ਮੰਦਰਾਂ ਮਸੀਤਾਂ ਤੇ ਵੀ ਸੋਨੇ ਲਵਾਏ ਤੇ ਦਰਬਾਰ ਸਾਹਿਬ ਵੀ ਸੋਨਾ ਲਵਾਇਆ ਤੇ ਆ ਜਿੰਨੀ ਸੰਗਤ ਆ ਜਾਈ ਸਾਰਿਆਂ ਨੂੰ ਅਸੀਂ ਰਣੀ ਆ ਧੰਨਵਾਦੀ ਆ ਤੇ ਆ ਐਫ ਆਈ ਆਰ ਦੀ ਕਾਪੀ ਲਿਆਂਦੀ ਆ ਇਹ ਪੰਥ ਦੀ ਗੁਰੂ ਗ੍ਰੰਥ ਦੀ ਜਿੱਤ ਹੈ ਆਸ ਹੈ ਇਹ ਸਰਕਾਰ ਇੰਪਲੀਮੈਂਟ ਵੀ ਕਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਿਆ ਹੋ ਸ੍ਰੀ ਅਕਾਲ ਸੇਵਕ ਨੂੰ ਸੇਵਾ ਬਣਾਈ ਹੁਕਮ ਪੂਰ ਕਰਨ ਪੱਵਾਈ ਗੁਰੂ ਸਾਹਿਬ ਦੇ ਕੋਈ ਕਿਣਕਾ ਮਾਤਰ ਵੀ ਗੁਰੂ ਸਾਹਿਬ ਦੀ ਸੇਵਾ 'ਚ ਜੇ ਕਿਸੇ ਨੂੰ ਸੇਵਾ ਮਿਲਦੀ ਆ ਤੋ ਵਡਭਾਗੀ ਹੁੰਦਾ ਸੋ ਗੁਰੂ ਸਾਹਿਬ ਦੇ ਸਮਾਰਕ ਸਿਕਾਰ ਨੂੰ ਬਹਾਲ ਕਰਨ ਲਈ ਪੰਜਾਬ ਸਰਕਾਰ ਤੁਹਾਡੇ ਨਾਲ ਬਿਲਕੁਲ ਹਰ ਪਾਸੇ ਖੜੀ ਆ ਇਹ ਤਾਂ ਆਪਣਾ ਆਪਦਾ ਗੁਰੂ ਆ ਅਸੀਂ ਤੇ ਕਿਸੇ ਹੋਰ ਦੇ ਧਰਮ ਦੀ ਵੀ ਬੇਅਦਬੀ ਬਰਦਾਸ਼ਤ ਨਹੀਂ ਕਰਦੇ ਅਸੀਂ ਤਾਂ ਸਾਡੇ ਗੁਰੂ ਨੇ ਜੋ ਥਾਣਾ ਹੁਕਮ ਦਿੱਤਾ ਸਾਰਿਆਂ ਨੂੰ ਸੱਬੇ ਸਾਜੀ ਵਾਸਦਾ ਆਉਣ ਵਾਲੇ ਸੇਵਾ ਲੈ ਕੇ ਚੱਲਦੇ ਆਂ ਉਸ ਦਾ ਬਖਸ਼ੇ ਦੀ ਕਿਰਪਾ ਰ ਹੈ ਕਰਦੇ ਰਹਿਣ ਇਸੇ ਤਰ੍ਹਾਂ ਸੇਵਾ ਲੈਦੇ ਦੀ ਜਿਹੜੀ ਦੇਰੀ ਦੀ ਗੱਲ ਹੈ ਨਾ ਜੀ ਪਿਆਰਿਓ ਮੈਨੂੰ ਐ ਲੱਗਦਾ ਹੁੰਦਾ ਵੀ ਗੁਰੂ ਦਾ ਭੌ ਤੇ ਗੁਰੂ ਦਾ ਭੈ ਜਰੂਰ ਰਹਿਣਾ ਚਾਹੀਦਾ ਕੁਛ ਵੀ ਕਰਨਾ ਜਦੋਂ ਗੁਰੂ ਦੇ ਪਰਥਾਏ ਕਰਨਾ ਉਹਨਾਂ ਨੂੰ ਬਹੁਤ ਸੋਚ ਲਓ ਉਹਨੂੰ ਫੇਰ ਸੋਚਿਓ ਉਹਨੂੰ ਫੇਰ ਸੋਚਿਓ ਉਹਨੂੰ ਹਜ਼ਾਰ ਵਾਰ ਸੋਚਿਓ ਉਹਨੂੰ ਲੱਖ ਵਾਰ ਸੋਚਿਓ ਤੇ ਗੁਰੂ ਆਪੇ ਕਰਾ ਦੇਗਾ ਕਿ ਕਾਲੀ ਚਿਕੀਤਾ ਕਈ ਵਾਰੀ ਨਾ ਜੀ ਆਪਾਂ ਸ਼ਰਧਾ ਵਾਸਤੇ ਕੋਈ ਗਲਤ ਕੰਮ ਨਾ ਕਰ ਬੀਏ ਤੂੰ ਗੁਰੂ ਸਾਡਾ ਬਹੁਤ ਵੱਡਾ ਆਪਾਂ ਦੀ ਆਪਣੀ ਦਾ ਮਤ ਬਹੁਤ ਥੋੜੀ ਆ ਤੂੰ ਸਮਰੱਥ ਵੱਡਾ ਮੇਰੀ ਮਤ ਥੋੜੀ RAM ਤੋ ਬਾਕੀ ਗੁਰੂ ਸਾਹਿਬ ਜਿੰਨੀ ਕਿ ਸੇਵਾ ਲਈਏ ਪ੍ਰਵਾਨ ਕਰੋ ਹੋਰ ਵੀ ਅੱਗੇ ਗੁਰੂ ਸਾਹਿਬ ਸੇਵਾ ਲੈਣ ਤੇ ਅਸੀਂ ਆਪਦੇ ਆਪ ਨੂੰ ਵੜ ਭਾਗੇ ਸਮਝਾਂਗੇ ਤੋ ਆਪ ਜੀ ਨੇ ਇਤਿਹਾਸ ਵਿੱਚ ਦਰਜ ਕਰਾ ਲਿਆ ਕਿ 328 ਪਾਵਨ ਸਰੂਪਾਂ ਵਾਸਤੇ ਜਿਹੜੀ ਕਾਰਵਾਈ ਸੀ ਓ ਤੁਹਾਡੇ ਹੱਥੋਂ ਮਹਾਰਾਜ ਨੇ ਕਰਵਾ ਲਈ ਤੇ ਆਪ ਜੀ ਦੇ ਸੁਭਾਈ ਹੈ ਜੀ RAM ਸ਼ਬਦ ਡੇਟਾ ਲਿਖ ਕੇ ਜਿਹੜੀਆਂ ਨਾਲੀਆਂ 'ਚ ਦੱਬੀਆਂ ਸੀ ਉਹ ਵੀ ਪਟਵਾਲੀਆਂ ਤੇ ਉਹ ਵੀ ਸੀਗਾ ਵੀ ਜਿਹੜੇ ਮਾਰਗ ਬਣਾਏ ਗੁਰੂ ਗੋਬਿੰਦ ਸਿੰਘ ਤੇ ਮਾਲਕ ਕਿਰਪਾ ਕਰੇ ਜੇ ਤੁਹਾਨੂੰ ਪੰਜਾਬ ਵਾਸੀਆਂ ਨੇ ਮਾਣ ਬਖਸ਼ਿਆ ਤੇ ਤੁਸੀਂ ਪੰਜਾਬ ਵਾਸੀਆਂ ਦਾ ਮਾਣ ਬਣਿਓ ਉਹਨਾਂ ਨੂੰ ਰਾਜ ਕਰਨ ਦਾ ਸਪਨਾ ਦਿਓ ਉਹਨਾਂ ਤੇ ਰਾਜ ਕਰਨ ਦਾ ਸੁਪਨਾ ਨਹੀਂ ਲੈਣਾ ਵਾਹਿਗੁਰੂ ਤੇ ਫਰਜ਼ ਸਮਝਣਾ ਹੈ ਜੀ ਸੇਵਾ ਕਰਨ ਨੂੰ ਕੁਰਸੀ ਨੂੰ ਹੱਕ ਨਾ ਸਮਝਿਆ ਜਾਏ ਤੇ ਫਿਰ ਪੁਸ਼ਤਾਂ ਦਾ ਰਾਜ ਵੀ ਮਹਾਰਾਜ ਦੇ ਕੇ ਤੋਰਦੇ ਸੀਗੇ ਤੇ ਆਹ ਜਿਹੜੀ ਐਫ ਆਈ ਆਰ ਦੀ ਕਾਪੀ ਸੰਗਤ ਜੀ ਇਹ ਜਿਹੜੇ ਰਾਤ ਇੱਥੇ ਸੌਂਦੇ ਸੀ ਨਾ ਵਿਚਾਰੇ ਰਾਤਾਂ ਅੱਜ ਕੱਟਦੇ ਸੀ ਮੈਂ ਤੇ ਆ ਕੇ ਚਲਿਆ ਜਾਂਦਾ ਇਹ ਉਹਨਾਂ ਦੀ ਜਿੱਤ ਹੋਈ ਹੈ ਇਹ ਅੱਜ ਸ਼ੁਰੂਆਤ ਹੋਈ ਹੈ ਫਤਿਹ ਹੋ